ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੁਦ ਮੁਖਤਿਆਰ ਬਣਾਉਣ ਦੇ ਲਈ ਸਿਆਸੀ ਹਿੱਤਾਂ ਤੋਂ ਆਜ਼ਾਦ ਕਰਾਇਆ ਜਾਵੇ, ਤਾਂ ਹੀ ਇਹ ਸਫਲ ਹੋ ਸਕਦਾ ਹੈ ਜਦੋਂ ਹਰ ਸਿੱਖ ਆਪਣੀ ਜ਼ਿੰਮੇਵਾਰੀ ਨਾਲ ਆਪਣੀ ਵੋਟ ਬਣਾਵੇਗਾ।
ਉਹਦੀਆਂ ਤਿਆਰੀਆਂ ਜੀ ਅਸੀਂ ਵੱਡੇ ਪੱਧਰ ਤੇ ਲੱਗੇ ਹੋਏ ਹਾਂ ਤੇ ਇਹ ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਵੀ ਜਗ੍ਹਾ ਜਗ੍ਹਾ ਜਾ ਕੇ ਕਰ ਰਹੇ ਹਾਂ ਤੇ ਬਾਕੀ ਅਸੀਂ ਸਾਰੇ ਓਪਨਲੀ ਸੱਦਾ ਦਿੱਤਾ ਹੋਇਆ, ਸਾਰੇ ਕੋਈ ਵੀ ਉਹਦੇ ਚ ਆ ਸਕਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੁਦ ਮੁਖਤਿਆਰ ਬਣਾਉਣ ਦੇ ਲਈ ਸਿਆਸੀ ਹਿੱਤਾਂ ਤੋਂ ਆਜ਼ਾਦ ਕਰਾਇਆ ਜਾਵੇ, ਤਾਂ ਹੀ ਇਹ ਸਫਲ ਹੋ ਸਕਦਾ ਹੈ ਜਦੋਂ ਹਰ ਸਿੱਖ ਆਪਣੀ ਜ਼ਿੰਮੇਵਾਰੀ ਨਾਲ ਆਪਣੀ ਵੋਟ ਬਣਾਵੇਗਾ। ਸਿੱਖ ਪੰਥ ਵਿਰੋਧੀ ਤਾਕਤਾਂ ਤੋਂ ਸੁਚੇਤ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਸੱਚੇ ਸੁੱਚੇ ਉਮੀਦਵਾਰਾਂ ਦੀ ਚੋਣ ਲਈ ਹਰ ਸਿੱਖ ਆਪਣੀ ਵੋਟ ਜ਼ਿੰਮੇਵਾਰੀ ਨਾਲ ਬਣਾਵੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਅੱਜ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਭਾਈ ਤਰਸੇਮ ਸਿੰਘ ਖਾਲਸਾ ਨੇ Khanna ਦੇ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਵਿਖੇ ਕਹੇ। ਲੋਕ ਚੇਤਨਾ ਲਹਿਰ ਪੰਜਾਬ ਦੇ ਪ੍ਰਧਾਨ ਸੰਦੀਪ ਸਿੰਘ ਰੁਪਾਲ ਦੀ ਅਗਵਾਈ ਹੇਠ ਰੱਖੀ ਗਈ ਇੱਕ ਮੀਟਿੰਗ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਸਿੱਖ ਪੰਥ ਪੰਥ ਵਿਰੋਧੀ ਤਾਕਤਾਂ ਤੋਂ ਸੁਚੇਤ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲਈ ਪੰਥਕ ਉਮੀਦਵਾਰਾਂ ਦੀ ਚੋਣ ਲਈ ਹਰ ਸਿੱਖ ਸ਼੍ਰੋਮਣੀ ਕਮੇਟੀ ਦੀ ਆਪਣੀ ਵੋਟ ਬਣਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਿੱਛੇ ਆਪਣਾ ਇੱਕ ਜੂਨ ਨੂੰ ਇਲੈਕਸ਼ਨ ਹੋਈ ਆ, ਉਹਦੇ 'ਚ ਖਡੂਰ ਸਾਹਿਬ ਹਲਕਾ, ਫਰੀਦਕੋਟ 'ਚ ਉੱਥੇ ਜਿਹੜੀਆਂ ਕਿ ਵੋਟਾਂ ਪਾਉਣ ਦਾ ਤਾਂ ਠੀਕ ਹੈ, ਉੱਥੇ ਦੇ ਲੋਕਾਂ ਨੇ ਮੌਕਾ ਮਿਲਿਆ, ਪਰ ਉਸ 'ਚ ਸਹਿਯੋਗ ਸਾਰੇ ਸਿੱਖ ਪੰਥ ਦਾ, ਸਾਰੇ ਪੰਜਾਬੀਆਂ ਦਾ ਰਿਹਾ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਦਾ ਰਿਹਾ। ਉਹਦੇ 'ਚੋਂ ਇੱਥੋਂ ਖੰਨੇ ਤੋਂ ਵੀ ਜਾਂ ਹੋਰ ਏਰੀਏ 'ਚੋਂ ਵੀ ਬਹੁਤ ਲੋਕਾਂ ਨੇ ਉੱਥੇ ਜਾ ਕੇ ਉਹ ਕੰਪੇਨ 'ਚ ਵੀ ਹਿੱਸਾ ਲਿਆ, ਹੋਰ ਤਨ ਮਨ ਧਨ ਨਾਲ ਸੇਵਾ ਕੀਤੀ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਨ ਵਾਸਤੇ ਵੀ ਜਗ੍ਹਾ ਜਗ੍ਹਾ ਜਾ ਰਹੇ ਹਾਂ ਤੇ ਇੱਕ ਹੋਰ ਇੱਕ ਦੋ ਬੇਨਤੀਆਂ ਲੈ ਕੇ ਵੀ ਜਾ ਰਹੇ ਹਾਂ, ਕਿਉਂਕਿ ਜਿਹੜੀ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਪਾਰਲੀਮੈਂਟ ਆ, ਸ਼੍ਰੋਮਣੀ ਕਮੇਟੀ, ਉਹਦੀਆਂ ਜਿਹੜੀਆਂ ਨਾ ਇਲੈਕਸ਼ਨ ਤੇਰਾਂ ਚੌਦਾਂ ਸਾਲ ਬਾਅਦ ਸ਼ਾਇਦ ਹੋਣ ਜਾ ਰਹੀ ਹੈ, ਅਜੇ ਵੀ ਕੋਈ ਭਰੋਸਾ ਨਹੀਂ ਕਿ ਸ਼ਾਇਦ ਕਿੰਨਾ ਚਿਰ ਲੱਗ ਜਾਏ, ਪਰ ਉਹਦੇ ਵਾਸਤੇ ਜਿਹੜੀ ਚੋਣ ਦੇ ਵੋਟਾਂ ਦੀ ਪ੍ਰਕਿਰਿਆ ਸ਼ੁਰੂ ਹੋਈ ਨੂੰ ਵੀ ਮੇਰੇ ਖਿਆਲ ਅੱਠ ਨੌਂ ਮਹੀਨੇ ਹੋ ਚੱਲੇ ਆ, ਤੇ ਉਹਦੇ ਵਾਸਤੇ ਵੀ ਸਾਡੇ ਸਿੱਖ ਸਿੱਖ ਸੰਗਤ 'ਚ ਨਾ ਕਾਫੀ ਅਵੇਸਲਾਪਨ ਆ, ਤੇ ਉਹ ਇਹਨੇ ਤੇ ਤਿੰਨ ਚਾਰ ਵਾਰੀ ਉਹਦਾ ਸਮਾਂ ਵਧਾਏ ਬਾਅਦ ਜਾਂ ਵਧਾਏ ਜਾਣ ਦੇ ਬਾਵਜੂਦ ਵੀ ਬਹੁਤ ਘੱਟ ਵੋਟਾਂ ਬਣੀਆਂ। ਤੇ ਇਸ ਕਰਕੇ ਅਸੀਂ ਸੰਗਤਾਂ 'ਚ ਇਹ ਵੀ ਅਪੀਲ ਲੈ ਕੇ ਜਾ ਰਹੇ ਹਾਂ ਕਿ ਤੁਸੀਂ ਇਹ ਜੋ ਤੁਹਾਡਾ ਇੱਕ ਅਧਿਕਾਰ ਆ, ਤੁਹਾਨੂੰ ਇਹ ਇਹ ਜਿਹੜੀ ਗੌਰਮੈਂਟ ਵੱਲੋਂ ਮਿਲਿਆ ਹੋਇਆ ਜਾਂ ਆਪਣੇ ਸੰਸਥਾਵਾਂ ਨੂੰ ਸਹੀ ਕਰਨ ਵਾਸਤੇ ਤੁਸੀਂ ਤੁਹਾਡੇ ਕੋਲ ਮੌਕਾ ਵਾ, ਤੇ ਇਹਦੇ ਕਰਕੇ ਤੁਸੀਂ ਆਪੋ ਆਪਣਾ ਜਿਹੜੇ ਵੋਟ ਬਣਾਓ ਤੇ ਆਪਣਾ ਅਧਿਕਾਰ ਪ੍ਰਾਪਤ ਕਰੋ। ਤੇ ਆਉਣ ਵਾਲੇ ਸਮੇਂ ਜਦੋਂ ਇਲੈਕਸ਼ਨ ਹੁੰਦੀ ਆ ਤੇ ਆਪਾਂ ਗੁਰਸਿੱਖੀ ਚ ਪਰਪੱਕ ਪੰਥ ਨੂੰ ਪਿਆਰ ਕਰਨ ਵਾਲੇ, ਪੰਥਕ ਜਜ਼ਬੇ ਵਾਲੇ, ਜੋ ਸੇਵਾ ਸਿਮਰਨ ਵਾਲੇ ਬੰਦੇ ਇਹ ਸਬਰ ਸੰਤੋਖ ਵਾਲੇ ਹੋਣ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਤੇ ਜੋ ਸਾਡੀਆਂ ਸੰਸਥਾਵਾਂ 'ਚ ਅੱਜ ਨਿਘਾਰ ਦਿਖ ਰਿਹਾ, ਬਹੁਤ ਨੀਵੇਂ ਪੱਧਰ ਤੇ ਚਲੀਆਂ ਗਈਆਂ, ਉਹਨਾਂ ਨੂੰ ਉਹਨਾਂ ਦੀ ਆਨ ਸ਼ਾਨ ਦੁਬਾਰਾ ਬਹਾਲ ਕਰਨ ਵਾਸਤੇ ਜਾਂ ਜੋ ਉਹ ਸਿੱਖ ਪੰਥ ਨੇ ਜਿਨ੍ਹਾਂ ਜਿਸ ਮਕਸਦ ਲਈ ਉਹਨਾਂ ਨੂੰ ਬਣਾਇਆ ਸੀ ਉਹ ਆਪਣਾ ਮਕਸਦ ਪੂਰਾ ਕਰਨ। ਇਹ ਇਹ
ਸਰ, ਐਮਪੀ ਬਣਨ ਤੋਂ ਬਾਅਦ ਜਿਹੜੇ ਅੰਮ੍ਰਿਤਪਾਲ ਜੀ ਨੇ, ਉਹਨਾਂ ਦਾ ਹਾਲੇ ਵੀ ਦਿੱਲੀ ਜੇਲ੍ਹ 'ਚ ਬੰਦ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਦਾ ਕਿਹੋ ਜਿਹਾ ਰੁਖ ਉਹਨਾਂ ਦਾ?
ਨਹੀਂ, ਇਹ ਦੇਖੋ ਜੀ, ਸਰਕਾਰ ਦੀ ਇੱਕ ਧੱਕੇਸ਼ਾਹੀ ਸ਼ਾਹੀ ਆ ਜਾਂ ਬੇਇਨਸਾਫੀ ਆ ਸਾਡੀ ਸਿੱਖ ਕੌਮ ਨਾਲ, ਪੈਰ ਪੈਰ ਤੇ ਧੱਕਾ ਕੀਤਾ ਜਾ ਰਿਹਾ। ਇਹ ਅੰਮ੍ਰਿਤਪਾਲ ਦਾ ਕਸੂਰ ਤੇ ਸਿਰਫ ਇੰਨਾ ਸੀ ਕਿ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਸੀ, ਗੁਰੂ ਨਾਲ ਜੋੜ ਰਹੇ ਸੀ, ਹੋਰ ਤੇ ਕੋਈ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ। ਤੇ ਉਹਨਾਂ ਤੇ ਐਨ ਐਸ ਏ ਲਾਉਣੀ, ਫਿਰ ਉਹਨੂੰ ਵਧਾਉਣਾ, ਇਹ ਮੇਰਾ ਖਿਆਲ ਹੈ ਕਿ ਉਹਦਾ ਜਵਾਬ ਵੀ ਸੰਗਤਾਂ ਨੇ ਆ ਇਲੈਕਸ਼ਨ 'ਚ ਦੇ ਵੀ ਦਿੱਤਾ ਕਿ ਬਹੁਤ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ। ਪਰ ਸਰਕਾਰ ਫਿਰ ਵੀ ਮਤਲਬ ਇੰਨੀ ਢੀਠਤਾਈ ਜਾਂ ਧੱਕੇਸ਼ਾਹੀ ਲਾ ਲਓ ਕਿ ਉਹ ਇੰਨੇ ਲੋਕਾਂ ਨਾਲ ਨੁਮਾਇੰਦਗੀ ਨੂੰ ਵੀ ਨਹੀਂ ਪ੍ਰਵਾਨ ਕਰ ਰਹੀ, ਤੇ ਉਹਨਾਂ ਵਾਸਤੇ ਵੀ ਕੋਈ ਜਾਂ ਉਹਨਾਂ ਦੇ ਸਾਥੀਆਂ ਵਾਸਤੇ ਕੋਈ ਵੀ ਨਹੀਂ ਹੋ ਰਿਹਾ। ਜਾਂ ਸਾਡੇ ਬੰਦੀ ਸਿੰਘ ਆ ਪੁਰਾਣੇ ਇੰਨੇ ਇੰਨੇ ਸਾਲਾਂ ਤੋਂ ਬੈਠੇ ਆ, ਜਾਂ ਬੇਅਦਬੀ ਦੇ ਮਾਮਲੇ ਆ, ਉਹਨਾਂ ਦਾ ਕੋਈ ਇਨਸਾਫ ਦੀ, ਜਿਨ੍ਹਾਂ ਦੇ ਕਰਕੇ ਨਸ਼ਿਆਂ ਦਾ ਕਰਕੇ, ਬੇਅਦਬੀ ਦਾ ਕਰਕੇ ਇਹ ਸਾਰੀਆਂ ਸਰਕਾਰਾਂ ਹੋਂਦ ਚ ਆਈਆਂ ਦੋ ਤਿੰਨ ਵਾਰੀ, ਪਰ ਫਿਰ ਵੀ ਆ ਕੇ ਉੱਥੇ ਆ ਕੇ ਸਾਰੇ ਮੁੱਦੇ ਵਿਸਾਰ ਦਿੰਦੀਆਂ ਤੇ ਆਪਣੇ ਖਾਲੀ।
ਸਰ, ਇਹਦਾ ਅਹਿਮ ਯੋਗਦਾਨ ਕੀ ਹੈ ਸਰਕਾਰਾਂ ਦਾ, ਪੰਜਾਬ ਸਰਕਾਰ ਦਾ ਵਾ, ਕੇਂਦਰ ਸਰਕਾਰ ਦਾ?
ਇਹਦੇ 'ਚ ਲੱਗਦਾ ਕਿ ਦੋਵਾਂ ਸਰਕਾਰਾਂ ਦੀ ਮਿਲੀ ਭੁਗਤ ਆ ਜੀ, ਇਹਦੇ 'ਚ ਦੋਵੇਂ ਸਰਕਾਰਾਂ ਦਾ ਹੀ ਆ, ਕਿਉਂਕਿ ਐਨ ਐਸ ਏ ਜਿਹੜੇ ਆ ਨੈਸ਼ਨਲ ਸਿਕਿਉਰਿਟੀ ਇਹ ਤੇ ਸੈਂਟਰ ਗੌਰਮੈਂਟ ਦਾ ਵੀ, ਤੇ ਇਹਦੇ 'ਚ ਰਿਕਮੈਂਡੇਸ਼ਨ ਤੇ ਮੇਰਾ ਲੱਗਦਾ ਸਰਕਾਰ ਪੰਜਾਬ ਸਰਕਾਰ ਦੀ ਆ, ਤੇ ਇਸ ਕਰਕੇ ਇਹ ਦੋਵੇਂ ਇਸ ਤਰ੍ਹਾਂ ਹੀ ਇਹ ਪੰਜਾਬ ਨਾਲ ਧੱਕਾ ਕਰ ਰਹੀਆਂ। ਤੇ ਇਹਦੇ ਵਾਸਤੇ ਵੀ ਅਸੀਂ ਜੋ ਉੱਨੀ ਤਰੀਕ ਦੀ ਪੰਥਕ ਇਕੱਤਰਤਾ ਰੱਖੀ ਆ, ਪੰਥਕ ਇਕੱਤਰਤਾ ਰੱਖੀ, ਉਹਦੇ 'ਚ ਵੀ ਅਸੀਂ ਇਹੋ ਹੀ ਚੀਜ਼ਾਂ ਸਾਰੀਆਂ ਜੋ ਸਾਡੇ ਪੰਥਕ ਮਸਲੇ ਆ ਜਾਂ ਪੰਜਾਬ ਨਾਲ ਸੰਬੰਧਿਤ ਮਸਲੇ ਆ।
ਜਿਹੜੀ ਪਾਰਟੀ ਬਣਾਉਣ ਦਾ ਸੀਗਾ ਵੀ ਅਧਿਕਾਰ ਬਣਾ ਰਹੇ ਸੀ ਵੀ ਭਾਈ ਖਾਲਸਾ ਜੀ ਫਰੀਦਕੋਟ ਜਿਹੜੇ ਐਮਪੀ ਨੇ ਜਾਂ ਅੰਮ੍ਰਿਤਪਾਲ ਜੀ ਵੀ ਜਿਹੜੀ ਰਾਜਨੀਤਿਕ ਪਾਰਟੀ ਕੋਈ ਬਣਾ ਰਹੇ ਹੋ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਇੱਦਾਂ ਦਾ ਵਿਚਾਰ ਨਹੀਂਗਾ, ਪਰ ਜੇ ਸੰਗਤਾਂ ਜਾਂ ਸੰਗਤਾਂ ਤੋਂ ਅਸੀਂ ਰਾਏ ਲਵਾਂਗੇ, ਜੇ ਕੋਈ ਇੱਦਾਂ ਦੀ ਜ਼ਰੂਰਤ ਮਹਿਸੂਸ ਕਰਨ ਕਿ ਆਪਾਂ ਨੂੰ ਕੋਈ ਇਹੋ ਜਿਹੀ ਪਾਰਟੀ ਬਣਾਉਣ ਦੀ ਲੋੜ ਆ ਜਾਂ ਕੋਈ ਪੰਥਕ ਜਥੇਬੰਦੀ ਬਣਾਉਣ ਦੀ ਲੋੜ ਆ, ਤੇ ਉਹ ਫਿਰ ਉੱਤੇ ਵਿਚਾਰ ਕੀਤਾ ਜਾ ਸਕਦਾ। ਅਜੇ ਤੇ ਇੱਦਾਂ ਦਾ ਕੋਈ, ਤੇ ਬਾਕੀ ਉੱਨੀ ਤਰੀਕ ਨੂੰ ਸੰਗਤਾਂ ਦਾ ਅਸੀਂ ਉਹ 'ਚ ਉਹ 'ਚ ਵੀ ਉਹ ਰਾਏ ਲਈ ਜਾਊਗੀ। ਉਦੋਂ ਬਾਅਦ 'ਚ ਵੀ ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸਾਰੀਆਂ ਪੰਥਕ ਧਿਰਾਂ ਨਾਲ, ਆਮ ਸੰਗਤਾਂ ਨਾਲ ਅਸੀਂ ਵਿਚਾਰ ਕਰਕੇ ਉਦੋਂ ਬਾਅਦ 'ਚ ਹੀ ਇਹ ਫੈਸਲਾ ਲਵਾਂਗੇ।
ਤੇ ਬਾਬਾ ਬਕਾਲਾ ਜਿਹੜੀ ਕਾਨਫਰੰਸ ਕੀਤੀ ਜਾ ਰਹੀ, ਉਹਦੀ ਤਿਆਰੀਆਂ ਕਿੱਦਾਂ ਦੀਆਂ ਹੋ ਰਹੀਆਂ ਤੇ ਕੌਣ ਕੌਣ ਆ ਰਿਹਾ ਉੱਥੇ?
ਉਹਦੀਆਂ ਤਿਆਰੀਆਂ ਜੀ ਅਸੀਂ ਵੱਡੇ ਪੱਧਰ ਤੇ ਲੱਗੇ ਹੋਏ ਹਾਂ ਤੇ ਇਹ ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਵੀ ਜਗ੍ਹਾ ਜਗ੍ਹਾ ਜਾ ਕੇ ਕਰ ਰਹੇ ਹਾਂ ਤੇ ਬਾਕੀ ਅਸੀਂ ਸਾਰੇ ਓਪਨਲੀ ਸੱਦਾ ਦਿੱਤਾ ਹੋਇਆ, ਸਾਰੇ ਕੋਈ ਵੀ ਉਹਦੇ 'ਚ ਆ ਸਕਦਾ। ਹਲੇ ਸਪੈਸ਼ਲੀ ਸੱਦਾ ਤੇ ਅਸੀਂ ਕਿਸੇ ਨੂੰ ਨਹੀਂ ਦਿੱਤਾ ਜੀ। ਹੁਣ ਇੱਕ ਅੱਧੇ ਦਿਨ 'ਚ ਮੀਟਿੰਗ ਬੁਲਾ ਕੇ ਆਪਣੇ ਜਿਹੜੇ ਉਹਦੇ ਪ੍ਰਬੰਧਕ ਆ ਉਹਨਾਂ ਦੇ ਉਹਨਾਂ ਨਾਲ ਕਿ ਸਾਨੂੰ ਸਪੈਸ਼ਲ ਕਿਸੇ ਨੂੰ ਸੱਦਾ ਦੇਣ ਦੀ ਲੋੜ ਆ ਜਾਂ ਕਿ ਜਾਂ ਇੱਦਾਂ ਓਪਨ ਹੀ ਰਹਿਣ ਦਿੱਤਾ ਜਾਵੇ।
ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਜਿਹੜੀ ਐਨ ਐਸ ਏ ਲੱਗੀ ਹੈ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ, ਸਟੇਟ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ?
ਹਾਂ, ਨਹੀਂ, ਇਹ ਜੀ ਮੇਰਾ ਖਿਆਲ ਹੈ ਕਿ ਸਟੇਟ ਗੌਰਮੈਂਟ ਹੀ ਹੈ ਮੇਨ ਜ਼ਿੰਮੇਵਾਰ ਤੇ ਤੇ ਵਿੱਚ ਉਹ ਉਹਨਾਂ ਸੈਂਟਰ ਦਾ ਵੀ ਇਹਦੇ 'ਚ ਸਹਿਯੋਗ ਉਹਨਾਂ ਨੂੰ ਪੂਰਾ, ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਨਾਲ ਧੱਕੇਸ਼ਾਹੀ ਕਰਨ ਵਾਸਤੇ ਸਾਰੀਆਂ ਸਰਕਾਰਾਂ ਇੱਕ ਹੋ ਜਾਂਦੀਆਂ। ਜਦੋਂ ਹੁਣ ਕੋਈ ਅਸੀਂ ਇਨਸਾਫ ਮੰਗਦੇ ਹਾਂ ਤਾਂ ਉਦੋਂ ਇੱਕ ਦੂਜੇ ਤੇ ਜ਼ਿੰਮੇਵਾਰੀ ਸੁੱਟੀ ਜਾਂਦੀ ਆ। ਜਿਵੇਂ ਤੁਸੀਂ ਪਿਛਲੇ ਟਾਈਮ ਦੇਖਿਆ ਕਿ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਉਹ ਸੈਂਟਰ ਗੌਰਮੈਂਟ ਕਹਿੰਦੀ ਹੈ ਜੀ ਦਿੱਲੀ ਗੌਰਮੈਂਟ ਨੇ ਕਰਨੀ ਆ, ਦਿੱਲੀ ਗੌਰਮੈਂਟ ਕਹਿੰਦੀ ਹੈ ਜੀ ਉਹ ਸੈਂਟਰ ਗੌਰਮੈਂਟ ਨੇ ਕਰਨੀ ਆ। ਇੱਦਾਂ ਦੇ ਜਦੋਂ ਤੇ ਜਦੋਂ ਕਿਸੇ ਕੋਈ ਇਹੋ ਜਿਹਾ ਐਕਸ਼ਨ ਲੈਣਾ ਉਦੋਂ ਇਹ ਸਾਰੀਆਂ ਤੇ ਇੱਕ ਇੱਕਦਮ ਇਕੱਠੀਆਂ ਹੋ ਜਾਂਦੀਆਂ।
ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੀ ਅੱਗੇ ਸਟੈਪ ਕਰ ਰਹੇ ਹੋ?
ਸਰ ਕੱਲ੍ਹ ਹਰਜਿੰਦਰ ਸਿੰਘ
ਇਹ ਸਾਰਾ ਜੀ ਸਿੱਖ ਸਾਡੀ ਸਭ ਤੋਂ ਵੱਡੀ ਜਿਹੜੀ ਘਾਟ ਸਾਡੀ ਫੁੱਟ ਦੀ ਹੈ ਜੀ। ਅਸੀਂ ਆ ਜ਼ਿਆਦਾ ਧੜਿਆਂ 'ਚ ਵੰਡੇ ਹੋਣਾ, ਜ਼ਿਆਦਾ ਪੋਲੀਟੀਕਲ ਪਾਰਟੀਆਂ 'ਚ ਵੰਡੇ ਹੋਣਾ, ਇਹ ਇੱਕ ਮਸਲੇ ਤੇ ਕੋਈ ਸਹਿਮਤੀ ਨਹੀਂ ਹੋਣਾ, ਸਾਡੀ ਜਿਹੜੀ ਰਵਾਇਤੀ ਲੀਡਰਸ਼ਿਪ ਸੀ ਉਹਨਾਂ ਦਾ ਸਿਰਦਨਾ ਹੋਣਾ, ਇਹ ਸਾਰੀਆਂ ਚੀਜ਼ਾਂ ਇਹਦੇ 'ਚ ਕਾਰਨ ਹੈ ਜੀ। ਤਾਂ ਕਰਕੇ ਨਹੀਂ ਉਹਨਾਂ ਦੀ ਰਿਹਾਈ ਹੋ ਰਹੀ ਜਾਂ ਸਾਨੂੰ ਕੋਈ ਤਾਂ ਕਰਕੇ ਇਨਸਾਫ ਨਹੀਂ ਮਿਲ ਰਿਹਾ।
ਅਕਾਲੀ ਦਲ ਦਾ ਜਿਹੜਾ ਗ੍ਰਾਫ ਅੱਜ ਡਾਊਨ ਹੋਇਆ, ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ, ਕਾਰਨ ਕੀ, ਕਿੱਥੇ ਕਮੀਆਂ ਰਹਿ ਗਈਆਂ?
ਸਰ ਹਰਜਿੰਦਰ
ਇਹ ਜੀ ਜਦੋਂ ਆਪਣੇ ਲੋਕਾਂ ਦੀ ਛੱਡ ਕੇ ਤੁਸੀਂ ਆਪਣੇ ਨਿੱਜਵਾਦ ਲਈ ਕੰਮ ਕਰੋਗੇ, ਆਪਣੀ ਕੌਮ ਨੂੰ, ਆਪਣੇ ਪੰਜਾਬ ਨੂੰ ਤੁਸੀਂ ਪਿੱਛੇ ਛੱਡੋਗੇ, ਤੇ ਉਦੋਂ ਫਿਰ ਲੋਕਾਂ ਦੇ ਮਨਾਂ 'ਚੋਂ ਕਿੰਨਾ ਫਿਰ ਫਿਰ ਵੀ ਬਹੁਤ ਲੰਮਾ ਸਮਾਂ ਲੋਕਾਂ ਨੇ ਉਹਨਾਂ ਦੀਆਂ ਗਲਤ ਨੀਤੀਆਂ ਨੂੰ ਵੀ ਸਵੀਕਾਰ ਕੀਤਾ, ਪਰ ਬੇਅਦਬੀ ਵਰਗਾ ਮੁੱਦਾ ਜਿਹੜਾ ਸੀ ਉਹਦੇ ਤੇ ਉਹਨਾਂ ਨੇ ਨਾ ਕੋਈ ਐਕਸ਼ਨ ਲੈਣਾ ਜਾਂ ਨਾ ਉਹ ਜਿਹੜੇ ਉਹਦੇ ਉਹਦੇ ਬੇਅਦਬੀ ਕਰਨ ਦੇ ਦੋਸ਼ੀ ਸੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਇਹ ਸੰਗਤਾਂ ਨੂੰ ਬਰਦਾਸ਼ਤ ਨਹੀਂ ਹੋਈ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਹੁਣ ਲੋਕਾਂ ਨੇ ਅੱਜ ਇਲੈਕਸ਼ਨ 'ਚ ਵੀ ਬਹੁਤ ਵੱਡੇ ਪੱਧਰ ਤੇ ਉਹ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ ਸੀ। ਇਹ ਅੰਮ੍ਰਿਤਪਾਲ ਦੇ ਖਿਲਾਫ ਵੀ ਉਹਨਾਂ ਬਹੁਤ ਵੱਡੀ ਮੁਹਿੰਮ ਛੇੜ ਰੱਖੀ, ਪਰ ਉਹ ਲੋਕਾਂ ਨੇ ਹੁਣ ਉਹ ਇੱਕ ਬਹੁਤ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਦੱਸ ਦਿੱਤਾ ਕਿ ਹੁਣ ਪੰਥਕ ਮੁੱਦਾ ਤਾਂ ਤੁਸੀਂ ਪਹਿਲਾਂ ਹੀ ਛੱਡ ਚੁੱਕੇ ਸੀ, ਪਰ ਹੁਣ ਇੱਕਦਮ ਉਹਨਾਂ ਨੂੰ ਨਕਾਰ ਦਿੱਤਾ ਗਿਆ।
ਕਿ ਅੰਮ੍ਰਿਤਪਾਲ ਜੀ ਨਾਲ ਕੋਈ ਗੱਲ ਹੋਈ ਸਿਆਸੀ ਪਾਰਟੀ ਬਣਾਉਣ ਬਾਰੇ ਜਾਂ ਕੋਈ ਗੱਲ ਇੱਦਾਂ ਦੇ ਕੁਝ?
ਸਰ ਕੱਲ
ਨਹੀਂ, ਅੰਮ੍ਰਿਤਪਾਲ ਨਾਲ ਇਸ ਵਿਸ਼ੇ ਤੇ ਗੱਲ ਨਹੀਂ ਸੀ ਹੋਈ। ਜਿੱਦਣ ਉਹ ਸਾਨੂੰ ਪੰਜ ਤਰੀਕ ਨੂੰ ਸਹੁੰ ਚੁੱਕਣ ਵਾਸਤੇ ਆਏ ਸੀ, ਉਹ ਦਿਨ ਮਿਲੇ ਸੀ। ਉਹਨਾਂ ਨੇ ਇਹ ਸਿੱਖ ਜਗਤ ਨੂੰ ਅਪੀਲ ਕੀਤੀ ਸੀ ਕਿ ਮੇਰੇ ਵੱਲੋਂ ਅਪੀਲ ਕਰਿਓ ਕਿ ਸ਼੍ਰੋਮਣੀ ਕਮੇਟੀ ਦੀ ਵੋਟਾਂ 'ਚ ਤੁਸੀਂ ਸਾਰੇ ਜਾਣੇ ਹਰੇਕ ਸਿੱਖ ਦੀ ਵੋਟ ਬਣਨੀ ਚਾਹੀਦੀ, ਉਹ ਹਰੇਕ ਸਿੱਖ ਭਾਗ ਲਵੇ, ਆਪਣੀ ਸੰਸਥਾਵਾਂ 'ਚ ਸੁਧਾਰ ਲਿਆਉਣ ਵਾਸਤੇ ਉਹ ਆਪਣਾ ਯੋਗਦਾਨ ਪਾਵੇ। ਹੁਣ ਅੱਜ ਉਹਨਾਂ ਦੇ ਚਾਚਾ ਜੀ ਉੱਥੇ ਡਿਬਰੂਗੜ੍ਹ ਗਏ ਹੋਏ ਮੁਲਾਕਾਤ ਕਰਨ ਵਾਸਤੇ, ਤੇ ਹੁਣ ਜੋ ਉੱਨੀ ਤਰੀਕ ਵਾਸਤੇ ਉਹ ਕੀ ਪ੍ਰੋਗਰਾਮ ਜਾਂ ਉਹਨਾਂ ਨਾਲ ਸਲਾਹ ਕਰਨ ਵਾਸਤੇ ਹੀ ਗਏ ਹੋਏ ਆ, ਤੇ ਹੁਣ ਉਹ ਆਉਣਗੇ ਉੱਨੀ ਤਰੀਕ ਨੂੰ, ਉਹਨਾਂ ਦਾ ਜੋ ਉਹਨਾਂ ਦੀ ਰਾਏ ਆ ਹਰ ਵਿਸ਼ੇ ਤੇ ਉਹ ਉਹ ਉਦਣ ਦੱਸੀ ਜਾਊਗੀ।
ਸਰ, ਹਰਜਿੰਦਰ ਸਿੰਘ ਧਾਮੀ ਕੱਲ੍ਹ ਰਾਜੋਆਣਾ ਨੂੰ ਮਿਲੇ ਨੇ ਜੇਲ੍ਹ ਦੇ ਵਿੱਚ।
ਹਾਂਜੀ,
ਕਦੇ ਹਰਜਿੰਦਰ ਸਿੰਘ ਧਾਮੀ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਮਿਲੇ ਨੇ ਜਾ ਕੇ ਡਿਬਰੂ ਜੇਲ੍ਹ 'ਚ?
ਨਹੀਂ ਜੀ, ਰਾਜੋਆਣਾ ਵੀ ਸਾਡੇ ਆ, ਸਾਰੇ ਉਹ ਮਿਲੇ ਆ, ਤੇ ਚਲੋ ਚੰਗੀ ਗੱਲ ਆ ਕਿ ਉਹਨਾਂ ਨੂੰ ਮਿਲਣਾ, ਉਹਨਾਂ ਦਾ ਉਹਨਾਂ ਵਾਸਤੇ ਕੋਈ ਆਵਾਜ਼ ਉਠਾਉਣੀ, ਕੋਈ ਵੀ ਜਿਹੜਾ ਉਠਾ ਰਿਹਾ, ਸਾਰਿਆਂ ਦਾ ਕੌਮੀ ਫਰਜ਼ ਬਣਦਾ। ਪਰ ਉਹ ਬੜੇ ਵੱਡੇ ਅਹੁਦਿਆਂ ਤੇ ਰਹੇ ਆ, ਜਾਂ ਅਕਾਲੀ ਦਲ ਨੇ ਜੋ ਜਦੋਂ ਉਹਨਾਂ ਦੀ ਸਰਕਾਰਾਂ ਸੀ ਉਹ ਜਿਹੜੇ ਯਤਨ ਕੀਤੇ ਜਾਣੇ ਚਾਹੀਦੇ ਸੀ ਉਹ ਨਹੀਂ ਹੋਏ। ਇਸ ਕਰਕੇ ਮੇਰਾ ਖਿਆਲ ਕਿ ਚਲੋ ਜੋ ਗਏ ਵੀ ਆ ਤੇ ਚੰਗੀ ਗੱਲ ਹੈ ਜੀ, ਵਧੀਆ।
ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈਗੀ ਮੈਂਬਰਸ਼ਿਪ ਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ, ਬਿਕਰਮਜੀਤ ਸਿੰਘ ਅਹ, ਜਿਹੜੇ ਹੈਗੇ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਇਹੋ ਜਿਹੇ ਤੇ ਮੁੱਦੇ ਤੁਹਾਨੂੰ ਪਤਾ ਪਹਿਲਾਂ ਹੀ ਉੱਠਦੇ ਰਹੇ ਆ ਕਿ ਪਹਿਲਾਂ ਇੱਕ ਸੁਪਰੀਮ ਕੋਰਟ 'ਚ ਵੀ ਕਿਸੇ ਨੇ ਕੀਤਾ ਸੀ, ਤੇ ਇਹੋ ਜਿਹੀਆਂ ਚੀਜ਼ਾਂ ਕੋਈ ਗੱਲ ਨਹੀਂ, ਉਹਨਾਂ ਨੇ ਬੜੇ ਪਾਰਦਰਸ਼ੀ ਤਰ੍ਹਾਂ ਢੰਗ ਨਾਲ ਜੋ ਵੀ ਉਹਨਾਂ ਦੇ ਕਾਗਜ਼ ਪੱਤਰ ਭਰੇ ਗਏ, ਜੋ ਵੀ ਇਲੈਕਸ਼ਨ ਹੋਈ ਆ, ਸਾਰਿਆਂ ਸਿੱਖ ਜਗਤ ਨੇ ਪੂਰਾ ਉਹ 'ਚ ਯੋਗਦਾਨ ਪਾ ਕੇ ਉਹਨਾਂ ਨੂੰ ਏਡੇ ਵੱਡੇ ਬਹੁਮਤ ਨਾਲ ਜਗਾਇਆ। ਤੇ ਇਹੋ ਜਿਹੀਆਂ ਗੱਲਾਂ ਮੇਰੇ ਖਿਆਲ ਕੋਈ ਮਾਇਨੇ ਨਹੀਂ ਰੱਖਦੀਆਂ। ਕੋਰਟ ਨੂੰ ਸਾਰਿਆਂ ਚੀਜ਼ਾਂ ਦਾ ਧਿਆਨ ਆ, ਚੋਣ ਕਮਿਸ਼ਨ ਡੇਲੀ ਡੇਲੀ ਰਿਪੋਰਟ ਪ੍ਰਾਪਤ ਕਰਦਾ ਰਿਹਾ, ਸਾਰੀਆਂ ਚੀਜ਼ਾਂ ਹੋਈਆਂ ਜੀ।
ਭਾਈ ਰਾਜੋਆਣਾ ਸਾਹਿਬ ਨੇ ਜੀ, ਭਾਈ ਹਵਾਰਾ ਸਾਹਿਬ ਨੇ ਜੀ, ਅ, ਨਵੀਂ ਪੰਥਕ ਪਾਰਟੀ ਆਪਾਂ ਬਣਾਉਣ ਦੇ ਬਾਰੇ ਉਹਨਾਂ ਨਾਲ ਕੋਈ ਵਿਚਾਰ ਹੋਈ ਹੈ ਜੀ?
ਨਹੀਂ, ਅਸੀਂ ਜੇ ਕੋਈ ਇਹੋ ਜਿਹਾ ਕਰਾਂਗੇ ਤੇ ਉਹ ਸਾਰਿਆਂ ਦੀ ਵਿਚਾਰ ਲੈ ਕੇ ਹੀ ਕਰਾਂਗੇ ਜੀ।
ਤੇ ਐਸਜੀਪੀਸੀ ਦੀ ਤਿਆਰੀ ਹੈ ਜੀ ਚੋ- ਚੋਣਾਂ ਲੜਨ ਦੀ ਸਾਰੀ?
ਨਹੀਂ, ਤਿਆਰੀ ਅਸੀਂ ਅਜੇ ਤੇ ਵੋਟਾਂ ਬਣਾਉਣ ਦੀ ਅਪੀਲ ਕਰ ਰਹੇ ਹਾਂ, ਤੇ ਤਿਆਰੀ ਤੇ ਇਹ ਚੀਜ਼ ਹੈ ਕਿ ਅਸੀਂ ਕਹਿੰਦੇ ਕਿ ਸਾਰੇ ਪੰਥ ਨੂੰ ਸਿਰਦ ਬੰਦੇ ਲਿਆਉਣੇ ਚਾਹੀਦੇ, ਉਹ ਕਿਸੇ ਪਾਰਟੀ ਧੜੇਬਾਜ਼ੀ ਨਾਲ ਅਸੀਂ ਪੰਥ ਦੇ ਹੋ ਕੇ ਇਲੈਕਸ਼ਨ ਲੜੀਏ। ਇਹ ਚੀਜ਼ ਹੈ ਕਿ ਆਪਣੀਆਂ ਧੜੇਬੰਦੀਆਂ ਜਾਂ ਜਿਹੜੇ ਆਪਸੀ ਵਖਰੇਵੇਂ ਖਤਮ ਕਰਕੇ ਚੰਗੇ ਯੋਗ ਵਿਅਕਤੀਆਂ ਦੀ ਚੋਣ ਕਰੀਏ।
ਸਰ, ਬਾਦਲ ਦਲ ਤੋਂ ਖੁ- ਇਹਨੂੰ ਜਿਹੜੀ ਪਾਰਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਤੋਂ ਆਜ਼ਾਦ ਕਿਵੇਂ ਕਰਾਇਆ ਜਾਵੇਗਾ?
ਜਾਂ ਤੇ ਅਸੀਂ ਜੇ ਵੋਟਾਂ ਬਣਾਵਾਂਗੇ, ਇਲੈਕਸ਼ਨ 'ਚ ਅਸੀਂ ਭਾਗ ਲਵਾਂਗੇ, ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਵਾਂਗੇ, ਜਿਤਾ ਕੇ ਲਿਆਵਾਂਗੇ, ਤੇ ਫਿਰ ਆਪੇ ਬਾਦਲਦਾਰ ਬਾਹਰ ਚਲਾ ਜਾਊਗਾ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਾਂਗੇ, ਅਸੀਂ ਵੋਟ ਹੀ ਨਹੀਂ ਬਣਾਵਾਂਗੇ, ਅਸੀਂ ਕੋਈ ਚੰਗੇ ਉਮੀਦਵਾਰਾਂ ਦੀ ਚੋਣ ਕਰਨ ਦੇ ਅਸੀਂ ਹੱਕਦਾਰ ਹੀ ਨਹੀਂ ਬਣਾਂਗੇ, ਤੇ ਫਿਰ ਅਸੀਂ ਕਿੱਦਾਂ ਉਮੀਦ ਕਰ ਸਕਦੇ ਹਾਂ?
ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਅ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਆਪਣੀ ਬਹੁਤ ਵੱਡੀ ਹੈਲਪ ਕੀਤੀ ਸੀ ਜੀ, ਆਪਣੇ ਕੈਂਡੀਡੇਟ ਵਾਪਸ ਲਏ ਸੀ ਉਹਨਾਂ ਨੇ, ਤੇ ਉਹਨਾਂ ਦੇ ਬਾਰੇ ਦੇ ਵਿੱਚ, ਪਾਰਟੀ ਦੇ ਬਾਰੇ ਦੇ ਵਿੱਚ ਤੁਸੀਂ ਕੀ ਵਿਚਾਰ ਰੱਖਣਾ ਚਾਹੁੰਦੇ?
ਹਾਂ ਹਾਂਜੀ, ਨਹੀਂ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਜੋ ਕੌਮੀ ਜ਼ਿੰਮੇਵਾਰੀ ਸੀ ਉਹਨਾਂ ਸਮਝੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਵਾਪਸ ਲਿਆ, ਤੇ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਲਾਸਟ 'ਚ ਕੋਈ ਮੈਸੇਜ ਸਮਾਜ ਵਾਸਤੇ, ਸਿੱਖ ਕੌਮ ਵਾਸਤੇ?
ਨਹੀਂ, ਸਿੱਖ ਕੌਮ ਨੂੰ ਅਸੀਂ ਇਹ ਮੈਸੇਜ ਇਹੋ ਹੀ ਹੈ ਕਿ ਸਾਨੂੰ ਇਕੱਠੇ ਹੋਣ ਦੀ ਲੋੜ ਆ। ਸਾਡੇ ਕਿੰਨੇ ਨੌਜਵਾਨ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ ਆ, ਇਹ ਬਾਕੀ ਸਾਡੇ ਕਿਸਾਨ ਵੇਖੋ ਕਿ ਰੋਡਾਂ ਤੇ ਬੈਠੇ ਆ, ਕਿੰਨਾ ਕਿੰਨਾ ਚਿਰ ਹੋ ਗਿਆ, ਸੱਤ ਸੌ ਕਿਸਾਨ ਅਸੀਂ ਪਹਿਲਾਂ ਵੀ ਸ਼ਹੀਦ ਕਰਾਇਆ। ਤੇ ਇਹ ਜੇ ਅਸੀਂ ਇਕੱਠੇ ਨਹੀਂ ਹੁੰਦੇ, ਸਾਡੀ ਫੁ- ਜਿਹੜੇ ਧੜੇਬੰਦੀ ਜਾਂ ਫੁੱਟ ਦਾ ਸ਼ਿਕਾਰ ਹਾਂ ਅਸੀਂ, ਤਾਂ ਕਰਕੇ ਹੀ ਸਾਡੇ ਨਾਲ ਇਹ ਜ਼ੁਲਮ ਹੋ ਰਿਹਾ, ਕਿਉਂਕਿ ਇਹ ਸਿਸਟਮ ਇਹੋ ਜਿਹਾ, ਉਹਦੇ 'ਚ ਅਸੀਂ ਇਕੱਠੇ ਹੋ ਕੇ ਹੀ ਅੱਗੇ ਵਧ ਸਕਦੇ ਹਾਂ। ਕਿਉਂਕਿ ਲੋਕਤੰਤਰ 'ਚ ਜੇ ਅਸੀਂ ਹੁਣ ਆਹ ਇਹ ਇਕੱਠੇ ਹੋਏ ਹਾਂ ਤੇ ਆ ਦੋ ਸੀਟਾਂ ਅਸੀਂ ਜਿੱਤੀਆਂ। ਜੇ ਅਸੀਂ ਇਕੱਠੇ ਹੋ ਕੇ ਵੱਡੇ ਆਪਣੀ ਜੋ ਵੀ ਆ ਇਲੈਕਸ਼ਨ ਹੋਣੀ ਸ਼੍ਰੋਮਣੀ ਕਮੇਟੀ ਦੀ, ਉਹ 'ਚ ਇਕੱਠੇ ਹੋਈਏ, ਪੰਚਾਇਤਾਂ ਦੀ ਹੋਣੀ ਆ, ਦੂਜੇ ਆ ਨਗਰ ਨਿਗਮਾਂ ਦੀ ਹੋਣੀ, ਉਹ 'ਚ ਅਸੀਂ ਇਕੱਠੇ ਹੋ ਕੇ ਲੜੀਏ ਤੇ ਜੋ ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਈਏ, ਤੇ ਫਿਰ ਹੀ ਮੇਰਾ ਖਿਆਲ ਹੈ ਕਿ ਸਾਡਾ ਭਲਾ ਹੋ ਸਕਦਾ। ਕਿ ਜਿੱਦਾਂ ਧੱਕੇਸ਼ਾਹੀ ਵਾਲੇ, ਪੈਸੇ ਤੇ ਵਾਲੇ, ਗੁੰਡਾਗਰਦੀ ਵਾਲੇ ਲੀਡਰ ਅੱਗੇ ਆ ਜਾਂਦੇ ਆ ਤੇ ਉਹ ਫਿਰ ਸਾਡੇ ਸਮਾਜ ਨੂੰ ਗਲਤ ਰਸਤੇ ਤੇ ਲੈ ਜਾਂਦੇ।
ਖਾਲਸਾ ਜੀ, ਬਹੁਤ ਮਿਹਰਬਾਨੀ।
ਹਾਂ।